ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ YouTube channel khattra boutique ਤੇ। I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਪਸ਼ਮੀਨੇ ਵਰਕ ਦੇ ਉੱਪਰ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ। ਇਹਨਾਂ ਦੇ ਜਿਹੜੇ ਕਲਰ ਨੇਗੇ, ਤੁਸੀਂ ਇਹਨਾਂ ਦੇ ਇਹ ਤੋਂ ਅਲੱਗ ਵੀ ਰੈਡੀ ਕਰਵਾ ਸਕਦੇ ਹੋਗੇ। ਕਾਫੀ ਸਾਰੇ ਕਲਰਾਂ ਦੇ ਵਿੱਚ ਆਪਣੇ ਕੋਲੇ ਪਸ਼ਮੀਨਾ ਆਪਣੇ ਕੋਲ ਰਾਮਟੈਕਸ ਦਾ ਪਲੇਨ ਵਿੱਚ ਵੀ ਹੈ, ਚੈੱਕ ਦੇ ਵਿੱਚ ਵੀ ਹੈ। ਅਗਰ ਤੁਹਾਨੂੰ ਸਿਲਕ ਪਸ਼ਮੀਨਾ ਚਾਹੀਦਾ ਤਾਂ ਉਹਦੇ ਵਿੱਚ ਵੀ ਆਪਣੇ ਕੋਲੇ ਕਾਫੀ ਸਾਰੇ ਕਲਰ ਨੇਗੇ। ਜੇਕਰ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਸਾਰੇ ਤੋਂ ਪਹਿਲਾਂ ਤੁਸੀਂ ਵੇਖ ਸਕੋ। ਕਾਫੀ ਕਲਰ ਦਾ ਪਸ਼ਮੀਨੇ ਦੇ ਉੱਪਰ ਸੂਟ ਬਣਿਆ ਹੋਇਆ ਹੈਗਾ। ਕਿਸੇ ਦੀ ਵੀ ਕੋਈ ਕੰਪਲੇਨ ਨਹੀਂ ਇਹਨਾਂ ਦੀ ਬੂਰ ਆਉਣ ਦੀ। ਇਹ ਵਾਲਾ ਡਿਜ਼ਾਈਨ ਆ ਜਿਹੜਾ ਆਪਣਾ ਕਾਫੀ ਟ੍ਰੈਂਡ ਦੇ ਵਿੱਚ ਹੈ। ਪਹਿਲਾਂ ਆਪਾਂ ਨੇ ਹੌਟ ਪਿੰਕ ਦੇ ਵਿੱਚ ਵੀ ਕਈ ਸੂਟ ਕੀਤੇ ਨੇ ਇਹਦੇ। ਜਿਗ ਜੈਗ ਬਣਿਆ ਹੋਇਆ ਫੋਰ ਸਾਈਡ, ਘੇਰੇ ਤੇ ਚਾਕਾਂ ਤੇ। ਸਾਰੀ ਸ਼ਰਟ ਦੇ ਵਿੱਚ ਬੂਟੀ ਆਊਗੀ ਨੈਕ ਤੱਕ। ਬਾਹਾਂ ਦੇ ਉੱਪਰ ਹੈ ਜਿਹੜਾ ਆਹ ਵਾਲੀ ਬੇਲ ਪਈ ਹੋਈ ਆ। ਤੁਸੀਂ ਨੇ ਸੇਮ ਹੀ ਨਾਲ ਬਾਟਮ ਤੇ ਪਵਾਉਣੀ ਹੈ ਤਾਂ ਬਾਟਮ ਤੇ ਪਵਾ ਸਕਦੇ ਹੋ। ਸਿੰਗਲ ਟਾਂਕੇ ਦਾ ਵਰਕ ਹੋਇਆ ਵੇ ਆ ਇਹ। ਬਾਟਮ ਹੈ ਜਿਹੜੀ ਆਪਾਂ ਨੇ ਇਹਦੇ ਨਾਲ ਪਲੇਨ ਰੱਖੀ ਹੈਗੀ। ਆਹ ਵਾਲੀ ਇਹਦੀ ਬਾਟਮ ਹੈ, ਵਰਕ ਨਾਲ ਮੈਚ ਕਰਦੀ ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਦੁਪੱਟਾ ਇਹਦੇ ਨਾਲ ਆਪਾਂ ਨੇ ਚਨੂਨ ਦਾ ਰੱਖਿਆ ਹੈਗਾ। ਫੋਰ ਸਾਈਡ ਦੁਪੱਟੇ ਤੇ ਲੈਸ ਲਾਈ ਹੋਈ ਹੈਗੀ, ਵਰਕ ਨਾਲ ਮੈਚ ਕਰਦੀ। ਬਹੁਤ ਸੋਹਣੀ ਪਿਆਰੀ ਜੀ ਲੈਸ ਲੱਗੀ ਹੋਈ ਹੈ ਇਹਨੂੰ। ਨੈਕਸਟ ਆਪਣੇ ਕੋਲੇ ਚੈੱਕ ਦੇ ਵਿੱਚ ਪਸ਼ਮੀਨੇ ਤੇ ਸੀ ਗ੍ਰੀਨ ਕਲਰ ਦਾ ਸੂਟ ਹੈ ਇਹ। ਇਹ ਸੇਮ ਹੀ ਆਪਣੇ ਪਹਿਲਾਂ ਵੀ ਰੈਡੀ ਹੋ ਕੇ ਗਏ ਨੇ, ਸੇਮ ਕਲਰ ਦੇ ਵਿੱਚ। ਘੇਰੇ ਦੇ ਉੱਪਰ ਵਰਕ ਆਊਗਾ ਇਹਦਾ, ਪੂਰਾ ਹੈਵੀ ਵਰਕ ਆ, ਘੇਰੇ ਦੇ ਕਾਰਨਰਾਂ ਤੇ ਬਣਿਆ ਹੋਇਆ ਹੈਗਾ। ਜਿੰਨੇ ਕਲਰ ਵਰਕ ਦੇ ਵਿੱਚ ਆਪਾਂ ਨੇ ਯੂਜ਼ ਕੀਤੇ ਨੇ, ਉਹਨੇ ਕਲਰ ਦੀ ਇਹਨੂੰ ਲੈਸ ਲਾ ਕੇ ਫਿਨਿਸ਼ਿੰਗ ਦਿੱਤੀ ਹੋਈ ਹੈਗੀ। ਸੇਮ ਹੀ ਆਪਾਂ ਨੇ ਨੈਕ ਦੇ ਉੱਪਰ ਲੈਸ ਲਾਈ ਆ। ਆਹ ਵਾਲਾ ਵਰਕ ਹੈ ਜਿਹੜਾ ਇਹਦੀ ਸਲੀਵਸ ਦੇ ਉੱਪਰ ਆਉਣਾ ਹੈਗਾ। ਬਾਟਮ ਦੇ ਪੌਂਚਿਆਂ ਦੇ ਉੱਪਰ ਆਪਾਂ ਨੇ ਚਾਕਾਂ ਵਾਲੀ ਲੈਸ ਲਾਈ ਹੈ। ਇਹਦੇ ਨਾਲ ਦੁਪੱਟਾ ਜਿਹੜਾ ਕਸਟਮਰ ਦੀ ਚੁਆਇਸ ਤੇ ਆਪਾਂ ਨੇ ਕਮਲ ਚਨੂਨ ਦਾ ਰੈਡੀ ਕੀਤਾ ਹੈਗਾ। ਇਹਦੇ ਨਾਲ ਪ੍ਰਾਈਸ ਆ ਜਿਹੜਾ ਇਹਨਾਂ ਦਾ ਅਪ ਹੋ ਜਾਊਗਾ। ਫਿਨਿਸ਼ਿੰਗ ਦਿੱਤੀ ਹੈ ਆਪਾਂ ਨੇ ਇਹਨੂੰ ਹੌਟ ਪਿੰਕ ਕਲਰ ਦੀ ਪਾਈਪਿੰਗ ਕੱਢ ਕੇ ਇਹਨੂੰ ਪ੍ਰੋਪਰ ਫਿਨਿਸ਼ਿੰਗ ਨਾਲ ਰੈਡੀ ਕੀਤਾ ਹੋਇਆ ਹੈਗਾ। ਨੈਕਸਟ ਆਊਗਾ ਆਪਣੇ ਕੋਲ ਬਲੈਕ ਕਲਰ ਦੇ ਵਿੱਚ। ਇਹ ਵਾਲਾ ਸੂਟ ਵੀ ਆਪਣਾ ਕਾਫੀ ਟ੍ਰੈਂਡ ਦੇ ਵਿੱਚ ਆ। ਬਲੈਕ ਦੇ ਵਿੱਚ ਲਗਾਤਾਰ ਇਹ ਸੂਟ ਰੈਡੀ ਹੋ ਰਹੇ ਨੇਗੇ। ਸਾਰਿਆਂ ਨੂੰ ਇਹ ਪਸੰਦ ਆਇਆ ਇਹ ਵਾਲਾ ਡਿਜ਼ਾਈਨ। ਸਾਰੇ ਫਰੰਟ ਦੇ ਵਿੱਚ ਫਲਾਵਰ ਆਉਣਗੇ, ਉੱਪਰ ਤੱਕ ਇਹਦੇ ਫਲਾਵਰ ਆਉਣੇ ਨੇਗੇ। ਵਰਕ ਨਾਲ ਹੀ ਮੈਚ ਕਰਦੀ ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਇਹਦੇ ਬਾਹਾਂ ਦੇ ਉੱਪਰ ਵਰਕ ਹੋਇਆ ਹੋਇਆ, ਬਹੁਤ ਸੋਹਣੀ ਬੇਲ ਪਈ ਹੋਈ ਹੈਗੀ। ਸੇਮ ਹੀ ਬੇਲ ਅਗਰ ਤੁਸੀਂ ਨੇ ਨਾਲ ਬਾਟਮ ਤੇ ਪਵਾਉਣੀ ਹੈ ਤਾਂ ਬਾਟਮ ਦੇ ਉੱਪਰ ਵੀ ਪੈ ਜੂਗੀ। ਆਹ ਵਾਲੀ ਜਿਹੜੀ ਇਹਦੇ ਨਾਲ ਬਾਟਮ ਆਊਗੀ, ਬਾਟਮ ਦੇ ਉੱਪਰ ਵੀ ਆਪਾਂ ਨੇ ਲੈਸ ਲਾਈ ਹੋਈ ਹੈ।
ਸੇਮ ਹੀ ਨੈਕਸਟ ਇੱਕ ਬਲੈਕ ਸੂਟ ਆਪਣੇ ਕੋਲ ਹੋਰ ਰੈਡੀ ਹੋਇਆ ਹੋਇਆਗਾ। ਆ ਇਹਦਾ ਵੀ ਦੁਪੱਟਾ ਆਪਾਂ ਨੇ ਜਿਹੜਾ ਔਰਗੰਜੇ ਦਾ ਰੱਖਿਆ, ਫੋਰ ਸਾਈਡ ਦੁਪੱਟੇ ਨੂੰ ਲੈਸ ਲੱਗੀ ਹੋਈ ਹੈ ਵਰਕ ਨਾਲ ਮੈਚ ਕਰਦੀ। ਨੈਕਸਟ ਆਪਣੇ ਕੋਲੇ ਜਾਰਜੱਟ ਦੇ ਵਿੱਚ, ਇਹ ਕਸਟਮਰ ਨੇ ਆਪਾਂ ਨੂੰ ਆਪਣੀ ਪਰਸਨਲ ਪਿਕ ਭੇਜੀ ਸੀਗੀ, ਆਪਾਂ ਨੇ ਉਹ ਤੋਂ ਰੈਡੀ ਕੀਤਾ ਹੈਗਾ। ਗਰਲਿਸ਼ ਲੁੱਕ ਦਾ ਸੂਟ ਹੈ ਇਹ। ਇਹਦੀਆਂ ਬਾਹਾਂ ਦੇ ਉੱਪਰ ਵਰਕ ਆਊਗਾ ਸ਼ਰਟ ਤੇ ਓਨਲੀ। ਆਹ ਵਾਲਾ ਵਰਕ ਹੈ ਜਿਹੜਾ ਆਪਾਂ ਨੇ ਇਹਦੀ ਸਲੀਵਸ ਦੇ ਉੱਪਰ ਕੀਤਾ ਹੈਗਾ। ਸ਼ਰਟ ਦੇ ਵਿੱਚ ਆ ਜਿਹੜੇ ਪਿੰਟੈਕਸ ਪਾ ਕੇ ਫਰੰਟ ਔਰ ਬੈਕ ਤੇ ਆਪਾਂ ਨੇ ਇਹਨੂੰ ਲੈਸ ਲਾਈ ਹੈ। ਨੈਕ ਦੇ ਉੱਪਰ ਆਪਾਂ ਨੇ ਪੋਟਲੀ ਬਟਨ ਲਾਏ ਨੇਗੇ। ਆਫ ਵਾਈਟ ਕਲਰ ਦੀ ਆਪਾਂ ਨੇ ਇਹਦੇ ਨਾਲ ਬਾਟਮ ਰੱਖੀ ਹੈ। ਆਹ ਵਾਲਾ ਵਰਕ ਹੈ ਜਿਹੜਾ ਇਹਦੀ ਬਾਟਮ ਦੇ ਉੱਪਰ ਆਉਣਾ ਹੈਗਾ। ਬਹੁਤ ਸੋਹਣਾ ਲੱਗਦਾ, ਗਰਲਿਸ਼ ਜਿਹੀ ਲੁੱਕ ਦਾ ਸੂਟ ਹੈ ਇਹ। ਔਰਗੰਜੇ ਦਾ ਦੁਪੱਟਾ ਰੱਖਿਆ। ਫੋਰ ਸਾਈਡ ਆਪਾਂ ਨੇ ਦੁਪੱਟੇ ਨੂੰ ਕਾਫੀ ਕਲਰ ਦੀ ਸ਼ਰਟ ਨਾਲ ਮੈਚ ਕਰਦੀ ਲੈਸ ਲਾਈ ਹੈਗੀ। ਇਹਨੂੰ ਤੁਸੀਂ ਨੇ ਅਗਰ ਪਸ਼ਮੀਨੇ ਤੇ ਬਣਵਾਉਣਾ ਤਾਂ ਪਸ਼ਮੀਨੇ ਦੇ ਉੱਪਰ ਵੀ ਰੈਡੀ ਕਰਵਾ ਸਕਦੇ ਹੋਗੇ। ਪਸ਼ਮੀਨੇ ਦਾ ਸੂਟ ਬਣਾਉਣ ਦਾ ਹੁਣ ਸਹੀ ਟਾਈਮ ਹੈਗਾ, ਕਿਉਂਕਿ ਟਾਈਮ ਟੂ ਟਾਈਮ ਬਣ ਰਹੇ ਨੇ। ਅਗਰ ਕਿਸੇ ਨੂੰ ਜਲਦੀ ਚਾਹੀਦੇ ਨੇ ਤਾਂ ਆਪਾਂ ਪਸ਼ਮੀਨੇ ਦੇ ਸੂਟ ਜਿਹੜੇ ਜਲਦੀ ਵੀ ਰੈਡੀ ਕਰਵਾ ਕੇ ਦੇ ਦਾਂਗੇ ਜੀ। ਵੀਡੀਓ ਦੇਖਣ ਲਈ ਧੰਨਵਾਦ।